ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं, बैठ मजा।
ਹਾਲਾਤਾਂ ਨੇ ਰਵਾਤਾ, ਮੈਂ ਰੋਇਆ ਨਹੀਂ ਸੀ ਜ਼ਿੰਦਗੀ 'ਚ, ਮੈਂ ਜ਼ਿੰਦਗੀ 'ਚ ਨਹੀਂ ਰੋਇਆ ਸੀ।
ਗੁਲਾਬ ਜਾਮੁਨ 'ਚ ਦੁੱਧ ਡੁੱਬ ਗਿਆ। ਕਿਹੜੇ ਪਿੱਪਲ ਦੀ ਜੜ ਨੂੰ ਪਾਣੀ ਪਾਉਂਦਾ ਰਿਹਾ?
ਮੈਂ ਰੋਂਦਾ ਨਹੀਂ।
ਡਰੰਮ 'ਚ ਵੀ ਇਹੋ ਜਿਹੇ ਮਿਲਦੇ ਫਿਰ। ਨਾਗਮਣੀ ਹਮੇਸ਼ਾ ਨਾਗ ਕੋਲ ਹੀ ਹੁੰਦੀ ਆ। ਚਲੋ ਸੱਤੇ, ਆਪਣਾ ਕੋਈ ਕੰਮ ਨਹੀਂ ਇਸ ਦੁਨੀਆ ਤੇ।
ਅੱਲ੍ਹੜਾਂ ਦੇ ਰਾਹ 'ਚ ਖਲੋਇਆ ਨਹੀਂ ਕਦੇ, ਬਿਨਾਂ ਵੇਖੇ ਜੱਟ ਨੂੰ ਰਕਾਨ ਲੰਘ ਜੇ।
ਕਿਹੜੇ ਬਾਬੇ ਦੇ ਸੁੱਖ ਸੁੱਖੀ ਸੀ ਬਾਈ? ਤੇਰਾ ਰੰਗ ਸਾਂਵਲਾ ਨਹੀਂ, ਤੇਰਾ ਤਾਂ ਬੇੜਾ ਹੀ ਗਰਕ ਆ।
ਜੱਟੀਏ ਅੱਜ ਤੱਕ ਹੋਇਆ ਨਹੀਂ ਕਦੇ, ਬਿਨਾਂ ਵੇਖੇ ਜੱਟ ਨੂੰ ਰਕਾਨ ਲੰਘ ਜੇ।
ਚੰਗੀ ਫਸਲ ਨੂੰ ਹਮੇਸ਼ਾ ਕੀੜੇ ਖਾ ਜਾਂਦੇ ਆ। ਜਾਂ ਵਿਚੋਲੇ ਦੇ ਗੋਲੀ ਮਾਰੋ ਜਾਂ ਮੇਰੇ ਮਾਰੋ।
ਲੰਘ ਜੇ ਜੱਟੀਏ ਅੱਜ ਤੱਕ ਹੋਇਆ ਨਹੀਂ ਕਦੇ।
ਬਾਈ ਬਿਮਾਰ ਲੱਗਦਾ ਮੈਨੂੰ। ਨਾਗਮਣੀ ਹਮੇਸ਼ਾ ਨਾਗ ਕੋਲ ਹੀ ਹੁੰਦੀ ਆ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਥੋੜਾ ਵਿਸਤਾਰ ਨਾਲ ਦੱਸੋ। ਬਾਬਾ ਜੀ, ਛੇਤੀ ਬੋਲੋ, ਰੀਲ ਸਕਰੋਲ ਕਰਨੀ ਆ। ਗਾਣਾ ਆਪੇ ਲਾ ਲਿਓ। ਠੀਕ ਆ ਬਾਬਾ ਜੀ, ਸਮਝ ਗਿਆ। ਮੈਂ ਸੋਚਿਆ ਬਾਬਾ ਗੱਲ ਸਿਆਣੀ ਕਰੂ। ਕੀ ਗੱਲ ਬਣ ਗਈ ਤਾਇਆ?
I told you leave your situations at the door, so grab somebody and get your ass on.
Michael ਲਾਲ ਜੈ ਕਿਸ਼ਨ। ਮਾਈਕਲ ਜੈਕਸਨ ਦੇ ਫੁੱਫੜ ਦੇ ਮਾਮੀ ਦੇ ਦੋਹਤੇ ਦੇ ਜੇਠ ਦਾ ਮੁੰਡਾ। ਬਾਈ, ਟੀਵੀ ਤੇ ਆਇਆ ਕਰ, ਅਸੀਂ ਉਹ ਨਹੀਂ ਦੇਖਦੇ। ਪ੍ਰੈਗੇ ਤੋਂ ਵੀ ਉੱਤੇ ਵਾਲੀ ਸਕੀਮ ਵਰਤੀ ਲੱਗਦਾ ਪਤੰਦਰ ਨੇ। ਮਾਈਕਲ ਜੈਕਸਨ ਨਾਲ ਨਾ ਕੈਮੀਕਲ ਰਿਐਕਸ਼ਨ। ਕੀ ਹੋ ਗਿਆ ਅੰਕਲ? ਬਹਿ ਕੇ ਗੱਲ ਕਰ ਲੈਨੇ ਆ।
ਵਾਅਦਿਆਂ ਦੇ ਰੁੱਖ ਉੱਤੇ ਆਲ੍ਹਣਾ ਪਿਆਰ ਵਾਲਾ।
ਆ ਕਿਹਦੀ ਭੂਆ? ਇਹਨੂੰ ਕਿਹਨੇ ਪੰਪ ਦਿੱਤੇ? ਅੰਮ੍ਰਿਤਾ ਵਿਰਕ।
ਵਾਲਾ ਪਾਇਆ ਸੀ ਭਰੋਸਿਆਂ ਨੂੰ ਜੋੜ ਕੇ, ਐਸੀ ਕਿਹੜੀ ਜ਼ਾਲਮ
ਹੁਣ ਇਸ ਨੂੰ ਕਿਸ ਨਾਲ ਪਿਆਰ ਹੋ ਗਿਆ? ਬਹੁਤ ਮਾੜੀ ਗੱਲ ਹੋ ਗਈ ਭੈਣ ਨਾਲ।
ਜ਼ਾਲਮ ਹਨੇਰੀ ਬੱਗੀ ਲੈ ਗਈ ਮੇਰਾ ਸਭ ਕੁਝ ਹਾਣੀਆਂ ਵੇ ਰੋੜ੍ਹ ਕੇ।
ਜ਼ਾਲਮ, ਤੇਰੀ ਪੈਨਸ਼ਨ ਕੱਟ ਦੇਣਗੇ। ਚਾਚੀ ਨੇ ਫਿਲਟਰ ਫੇਲ ਕਰਤੇ ਆ।
ਐਂਬੂਲੈਂਸ ਬੁਲਾਓ ਕੋਈ, ਭਰਾ ਮਾਰ ਕੇ ਸੁੱਟ ਗਏ ਨੇ। ਚਲੋ ਚੱਲੀਏ PGI hospital, ਬਹੁਤ ਸੱਟਾਂ ਲੱਗ ਗਈਆਂ। ਬਹੁਤ ਘੈਂਟ ਵੀਡੀਓ ਬਾਈ, ਨੈਟ ਬੰਦ ਕਰਕੇ ਪਾਇਆ ਕਰ। ਆ ਕੱਲਾ ਵੀ ਛਿੱਤਰ ਖਾਈ ਜਾਂਦਾ। ਡਿੱਗ ਵੀ ਜਾ ਹੁਣ ਭਰਾਵਾ, ਆਪੇ ਮਰ ਜਾਂਦੇ ਜੋ ਦੂਜਿਆਂ ਨੂੰ ਮਾਰਦੇ।
ਐਸ਼ ਕਰੀਨਾ ਨੀ, ਨੀ ਲੱਕ ਤੇਰੇ ਪਤਲੇ ਵਾਸਤੇ ਬਣੀਆਂ
ਟੈਕਸੀ ਏਅਰਪੋਰਟ ਤੇ ਜਾਂਦੀ ਹੋਣੀ ਆ। ਨਾ ਨਾ, ਗਾਲ ਨਹੀਂ ਕੱਢਣੀ ਕਿਸੇ ਨੇ।
ਪਤਲੇ ਵਾਸਤੇ ਬਣੀਆਂ ਟੌਮੀ ਦੀਆਂ ਜੀਨਾਂ ਨੀ, ਨੀ ਲੱਕ ਤੇਰੇ ਪਤਲੇ।
ਇਹਨਾਂ ਦੀ ਕੋਈ ਡੁੱਬ ਕਿਉਂ ਨਹੀਂ ਕੁੱਟਦਾ ਕੋਈ? ਉਹ ਚਾਲੋ ਸੇਵਕਾ।
ਰਾਜ ਭਾਗ ਛੱਡਤਾ, ਸੁੱਖ ਸੁੱਖ ਸੁੱਖਾਂ ਪੰਜਾਬ ਛੱਡਤਾ।
ਕਿਤੇ ਦੂਰ ਛੱਡ ਕੇ ਆਓ, ਵਾਪਸ ਨਾ ਆ ਜੇ ਕਿਤੇ। ਕਿਸੇ ਨੂੰ ਦੁੱਖ ਨਹੀਂ ਜਾਣਦਾ। ਚੁੰਨੀ ਚੜ੍ਹਾ ਕੇ ਤੇ ਨਹੀਂ ਤੋਰਤਾ?
ਆ ਕੇ ਪਿੰਡ ਮੈਂ ਤਾਂ ਖੇਤੀ ਕਰੂੰਗਾ, ਘੈਂਟ ਜਿਹਾ ਕੋਈ ਰੱਖੀਂ ਸਵਰਾਜ ਦੇਖ ਕੇ।
ਸਾਲਿਆ ਲਾਈਕ ਨਹੀਂ ਆਉਂਦੇ, ਸ਼ਰਮ ਤਾਂ ਆਉਂਦੀ ਹੋਣੀ ਆ। ਮੁੜ ਕੇ ਨਾ ਆਈਂ ਯਾਰ ਬਾਈ ਬਣ ਕੇ। ਮਿੱਠਾ ਪਰਦੇਸੀ। ਨਾ ਜਾ ਤਾਇਆ, ਇਸ ਰਾਹ ਤੇ ਮੁੜਨਾ ਬਹੁਤ ਔਖਾ। ਬਾਬਾ ਜੀ, ਕੀ ਗੱਲ ਹੋ ਗਈ? ਬਾਬਾ, ਤੇਰੀ ਅੱਖ ਨਿਕਲ ਜਾਣੀ ਆ। ਤਾਈ ਨੇ ਠੰਡੇ ਪਾਣੀ ਨਾਲ ਨਹਾਉਣ ਨੂੰ ਕਹਿ ਤਾ। ਬਾਬਾ, ਬੱਸ ਕਰ, ਕਿਤੇ ਬਾਲੇ ਨਾ ਵੱਢ ਦੇਵੀਂ ਛੱਤ ਦੇ। ਤਾਇਆ, ਫੋਨ ਤੇ ਕਿਰਪਾਨ ਮਾਰ ਕੇ ਭੰਨ ਦੇ ਫੋਨ।
ਆਥਣੇ ਜਿਹੇ ਆਲ੍ਹਣਿਆਂ ਚ ਮੁੜਦੇ ਪਰਿੰਦਿਆਂ ਨੂੰ ਵੇਖ ਨੀ ਦਿਲ
ਟਰੈਕਟਰ ਦਾ ਡਰਾਈਵਰ ਸਾਡੇ ਪਿੰਡ ਦਾ ਸੀ। ਚੱਲ ਹੁਣ ਹੱਥ ਨਾਲ ਸਿੱਧਾ ਕਰ ਲੈ। ਬਹੁਤ ਮਾੜਾ ਹੋਇਆ, ਵਾਹਿਗੁਰੂ।
ਵੇਖ ਨੀ ਦਿਲ ਲੱਗਦਾ ਹਾਏ।
ਸਵੇਰੇ ਮੇਰੇ ਨਾਲ ਰੋਟੀ ਖਾਂਦਾ ਸੀ, ਰੱਬ ਦੇ ਰੰਗ ਨਿਆਰੇ। ਟਰੈਕਟਰ ਦਾ ਡਰਾਈਵਰ ਬਚ ਗਿਆ ਵਾ। ਸਾਡੇ ਨਾਲ ਦੇ ਪਿੰਡ ਹੀ ਕੋਲ ਹੀ ਪਲਟਿਆ ਵਾ। ਬਹੁਤ ਮਾੜੀ ਹੋਈ ਯਾਰ, ਨੁਕਸਾਨ ਬਹੁਤ ਹੋ ਗਿਆ। ਚੱਲ ਜਾਨ ਬਚ ਗਈ, ਲੋਹਾ ਸਿੱਧਾ ਹੋ ਜੂ।
ਪੰਜਾਬੀ ਜੁੱਤੀ ਹੀ ਲੱਕ ਸੀ ਪੈਰ, ਮੇਰੀ ਪਿੰਡ 'ਚ ਰਿਹਾਇਸ਼ ਤੇ ਉਹ ਵੱਸਦੀ ਸੀ ਸ਼ਹਿਰ।
ਤੁਹਾਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ। ਮੇਰਾ ਅੱਧਾ ਦਿਮਾਗ ਤਾਂ ਸਾਲੇ ਇਹ ਖਰਾਬ ਕਰੀ ਰੱਖਦੇ ਨੇ।
ਤੇ ਜਿਗਰੇ ਵਾਲੀ ਆ ਬਾਪੂ ਆਪਣੇ ਦੀ ਜਾਈ, ਜਿੱਦ ਕਰਕੇ ਲਿਖਾਂ ਨਾ ਮੇਰੀ ਜ਼ਿੰਦਗੀ 'ਚ ਆਈ।
ਆ ਥੂ ਸਾਡੇ ਮਹਿੰਗੇ ਮਹਿੰਗੇ ਸੰਦਾਂ ਤੇ ਗੇੜੇ ਲਾਉਣ ਦਾ। ਸਾਡਾ ਫੋਨ ਹੀ ਖੋਹ ਲੋ ਯਾਰ ਕੋਈ।
ਅਸੀਂ ਕੱਲੀਆਂ ਕਿਸ਼ਤਾਂ ਹੀ ਭਰਨ ਆਏ ਆ ਯਾਰ ਬਸ। ਅੰਨੀਆਂ ਹੋਈਆਂ ਨੇ ਇਹ ਤਾਂ।
ਇਹ ਬਹੁਤ ਸ਼ਰੀਫ ਮੁੰਡਾ, ਏਦਾਂ ਨਹੀਂ ਕਰ ਸਕਦਾ।
ਬੀਬਾ, ਮੈਂ ਚੰਗੀ ਤਰ੍ਹਾਂ ਜਾਣਦਾ ਇਹਨੂੰ।
ਕਹਿੰਦਾ ਕੋਈ ਹੈ ਨਹੀਂ, ਪ੍ਰਸ਼ਾਦ ਆਪ ਹੀ ਲੈਣਾ ਪੈਣਾ। ਹਰਾਮੀ ਨੇ ਸਿੱਧੀ ਬਰਫੀ ਚੱਕੀ ਆ। ਮੁੰਡਾ ਸ਼ਰੀਫ ਆ, ਪੀਸ ਇੱਕੋ ਹੀ ਚੱਕਿਆ।
ਜਾਣਦਾ ਇਹਨੂੰ, ਕਿੰਨਾ ਕੁ ਸ਼ਰੀਫ ਹੈ ਇਹ।
ਤੇਰੇ 'ਚ ਹੌਸਲੇ ਨੇ ਪੁੱਤਰਾ ਓਏ। ਹਟੀ ਨਾ ਜਦੋਂ ਤੱਕ ਮਾਤਾ ਤਰਸ਼ੂਲ ਨਹੀਂ ਮਾਰਦੀ। ਵਿਹੜੇ ਵਾਲੇ ਹੀ ਆ।
ਉਹ ਕੰਮ ਤੈਨੂੰ ਪੈਣੇ ਆ ਸਟਾਪ ਕਰਨੇ, ਦੂਜਾ ਛੱਡ ਸੋਹਣਿਆ ਗਲੋਕ।
ਵੀਰੇ, ਗੋਲੀ ਖਾਣ ਲਈ ਕਿੱਥੇ ਆਉਣਾ ਪੈਣਾ ਵਾ? ਗਿਆਨੀ, ਪਿਸਟਲ ਦੀ ਲੋੜ ਨਹੀਂ, ਅਸੀਂ ਉਦਾਂ ਹੀ ਵੇਖ ਕੇ ਮਰ ਜਾਣਾ ਵੀਡੀਓ ਦੇਖ ਕੇ।
ਮਨ ਦੀ ਕਮਾਈ ਬੜੀ ਏਦਾਂ ਨਾ ਕਮਾ, ਬਾਕੀ ਮੁੰਡਿਆਂ ਦੇ ਵਾਂਗੂ ਡਿਊਟੀਆਂ ਤੇ।
ਦੋ ਗੋਲੀਆਂ ਮੇਰੇ ਮਾਰੀਂ ਪਹਿਲਾਂ, ਇੱਕ ਨਾਲ ਹੀ ਮੈਂ ਮਰਨਾ। ਗੋਲੀ ਮਾਰਨ ਦੀ ਲੋੜ ਹੀ ਨਹੀਂ ਸਾਨੂੰ, ਵੀਡੀਓ ਦੇਖ ਕੇ ਦੰਦਲ ਪੈ ਗਈ।
ਮਿੱਤਰਾਂ ਦੇ ਵਿਲੇਜ ਚ ਬਾਗੀ ਜੰਮਦੇ ਆ, ਕੋਈ ਟਾਵਾਂ ਪੂਰੀ ਜੀਨੇ ਆ ਪੜ੍ਹਾਈ।
ਇਹ ਬਾਗੀ ਹੱਥਾਂ ਤੇ ਮਹਿੰਗੀ ਲਈ ਫਿਰਦਾ। ਵੀਰ, ਉੱਡ ਉੱਡ ਕੇ ਸਾਡੀ ਛਾਤੀ 'ਚ ਲੱਤਾਂ ਮਾਰ।
मैं दूल्हे की मम्मी। मैं दूल्हे की बहन।
ਦੁੱਲਾ ਭੈਣ ਦਾ ਯਾਰ ਬੁੜ੍ਹਾ ਹੋਇਆ ਪਿਆ ਵਾ। ਭਗਤ ਸਿੰਘ ਵੀ ਸੋਚਦਾ ਨਾ ਕਿੰਨਾ ਲਈ ਸ਼ਹੀਦ ਹੋ ਗਿਆ।
मैं दूल्हे की बहन। मैं दूल्हे की बहन। मैं दूल्हे की चाची।
ਦੁੱਲਾ ਭੁੱਲ ਗਿਆ ਲੱਗਦਾ। ਤੇ ਮੈਂ ਦੁੱਲੇ ਨੂੰ ਕਮੈਂਟਾਂ ਵਿੱਚ ਗਾਲਾਂ ਕੱਢਣ ਵਾਲਾ। ਹਾਂਜੀ ਮਿੱਤਰੋ, ਇਹ ਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ ਜੇ ਤੁਹਾਨੂੰ ਵੀਡੀਓ ਦੇ ਵਿੱਚ ਕਮੀ ਪੇਸ਼ੀ ਲੱਗਦੀ ਹੈ ਤਾਂ ਮੈਨੂੰ comment ਕਰਕੇ ਜਰੂਰ ਦੱਸਿਓ, ਮੈਂ ਉਹਨੂੰ ਵੱਧ ਤੋਂ ਵੱਧ ਵੀਡੀਓ ਚੰਗੀ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਤੇ comment ਕਰਕੇ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਸੋ ਇਹ ਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.